ਤਸਵੀਰਾਂ ਹਨ ਸਤਲੁਜ ਦਰਿਆ ਨਜ਼ਦੀਕ ਪਿੰਡ ਲੋਦੀਪੁਰ ਦੀਆਂ। ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਸਤਲੁਜ ਦਰਿਆ ਬਿਲਕੁਲ ਜਿਹੜਾ ਹੈ ਇੱਕ ਕਿਨਾਰੇ ਤੋਂ ਦੂਸਰੇ ਕਿਨਾਰੇ ਤੱਕ ਬਿਲਕੁਲ ਭਰਿਆ ਹੋਇਆ ਆ ਰਿਹਾ, ਕਿਉਂਕਿ ਪਿਛਲੇ ਦਿਨਾਂ ਤੋਂ ਜੇ ਹਿਮਾਚਲ ਪ੍ਰਦੇਸ਼ ਦੇ ਵਿੱਚ ਭਾਰੀ ਬਾਰਿਸ਼ ਹੋ ਰਹੀ ਹੈ, ਚਾਹੇ ਗੱਲ ਬਿਲਾਸਪੁਰ ਦੀ ਕਰ ਲਈਏ, ਊਨਾ ਦੀ ਗੱਲ ਕਰ ਲਈਏ, ਲਗਾਤਾਰ ਜਿਹੜਾ ਹੈ ਬਾਰਿਸ਼ ਹੋਣ ਦੇ ਕਾਰਨ ਇਹ ਜੋ ਸਵਾ ਨਦੀ ਹੈ ਉਹ ਭਰ ਕੇ ਆ ਰਹੀ ਹੈ। ਉਸ ਦੇ ਕਾਰਨ ਜਿਹੜਾ ਹੈ ਸਤਲੁਜ ਦਰਿਆ ਦਾ ਜਲ ਸਤਰ ਜਿਹੜਾ ਹੈ ਵਧਿਆ ਹੋਇਆ ਹੈ। ਪਿਛਲੇ 2 ਦਿਨਾਂ ਦੇ ਮੁਕਾਬਲੇ ਜਿਹੜਾ ਹੈ ਭਾਰੀ ਪਾਣੀ ਹੁਣ ਇਸ ਸਮੇਂ ਸਤਲੁਜ ਦਰਿਆ ਦੇ ਵਿੱਚ ਆ ਰਿਹਾ ਹੈ। ਇਸ ਕਿਨਾਰੇ ਤੋਂ ਜੇ ਦੂਸਰੇ ਕਿਨਾਰੇ ਦੀ ਗੱਲ ਕਰੀਏ, ਬਿਲਕੁਲ ਭਰਿਆ ਹੋਇਆ ਦੂਸਰੇ ਕਿਨਾਰੇ ਤੱਕ ਜਿਹੜਾ ਇਹ ਪਾਣੀ ਬੜੀ ਤੇਜ਼ੀ ਦੇ ਨਾਲ ਅਗਲੇ ਪਾਸੇ ਨੂੰ ਚੱਲ ਰਿਹਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਸਾਹਮਣੇ ਜਿਹੜਾ ਹੈ ਬੁਰਜ ਪੁਲ ਦਿਖਾਈ ਦੇ ਰਿਹਾ ਹੈ ਅਤੇ ਇਹ ਜੋ ਪਾਸਾ ਪਿੰਡ ਲੋਦੀਪੁਰ ਵਾਲਾ ਹੈ ਅਤੇ ਦੂਸਰੇ ਪਾਸੇ ਜੋ ਬੁਰਜ ਦਾ ਕਿਨਾਰਾ ਹੈ, ਉਹ ਇਸ ਕਿਨਾਰੇ ਤੋਂ ਉਸ ਕਿਨਾਰੇ ਤੱਕ ਜਿਹੜਾ ਹੈ ਸਤਲੁਜ ਦਰਿਆ ਬਿਲਕੁਲ ਭਰਿਆ ਹੋਇਆ ਆ ਰਿਹਾ ਹੈ, ਕਿਉਂਕਿ ਲਗਾਤਾਰ ਜਿਹੜੀ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਬਾਰਿਸ਼ ਹੋ ਰਹੀ ਹੈ, ਉਸ ਦੇ ਕਾਰਨ ਹੁਣ ਇਸ ਸਮੇਂ ਜੋ ਸਵਾ ਨਦੀ ਦਾ ਪਾਣੀ ਹੈ ਉਹ ਸਤਲੁਜ ਦਰਿਆ ਦੇ ਵਿੱਚ ਲਗਾਤਾਰ ਆ ਰਿਹਾ ਹੈ। ਬੇਸ਼ੱਕ ਜਿਹੜਾ ਹੈ ਇਹ ਪਾਣੀ ਸਤਲੁਜ ਦਰਿਆ ਦੇ ਜਿਹੜਾ ਹੈ ਵਿਚਕਾਰ ਹੀ ਹੈ ਅਤੇ 6 ਤੋਂ 7 ਫੁੱਟ ਜਿਹੜਾ ਹੈ ਕਿਨਾਰਿਆਂ ਤੋਂ ਥੱਲੇ ਚੱਲ ਰਿਹਾ ਹੈ, ਪਰ ਫਿਰ ਵੀ ਜੇਕਰ ਗੱਲ ਕਰੀਏ ਵੀ ਜਿਸ ਤਰ੍ਹਾਂ ਮੌਸਮ ਵਿਭਾਗ ਵੱਲੋਂ ਵੀ ਜਿਹੜੀ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਭਾਰੀ ਬਾਰਿਸ਼ ਹੋਵੇਗੀ, ਇਸ ਵਾਰ ਮੌਨਸੂਨ ਜਿਹੜਾ ਹੈ ਪਿਛਲੇ ਸਾਲਾਂ ਦੇ ਮੁਕਾਬਲੇ ਜਿਹੜਾ ਹੈ ਜਲਦੀ ਵੀ ਆ ਗਿਆ ਹੈ ਅਤੇ ਜੇਕਰ ਭਾਖੜਾ ਡੈਮ ਵੱਲੋਂ ਵੀ ਪਾਣੀ ਛੱਡਿਆ ਜਾਂਦਾ ਹੈ ਤਾਂ ਜਿਹੜਾ ਹੈ ਸਤਲੁਜ ਦਰਿਆ ਦਾ ਜਿਹੜਾ ਜਲ ਸਤਰ ਹੈ ਉਹ ਵਧੇਗਾ। ਉਸ ਦੇ ਨਾਲ ਜਿਹੜਾ ਹੈ ਆਸ-ਪਾਸ ਦੇ ਪਿੰਡਾਂ ਨੂੰ ਜਿਹੜਾ ਹੈ ਨੁਕਸਾਨ ਹੋਣ ਦੀ ਸੰਭਾਵਨਾ ਹੈ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਸਾਹਮਣੇ ਦੂਸਰੇ ਪਾਸੇ ਜਿਹੜੇ ਘਾਹ ਦੇ ਢੇਰ ਲਗਾਤਾਰ ਇਸ ਪਾਣੀ ਦੇ ਵਿੱਚ ਰੁੜੇ ਹੋਏ ਆ ਰਹੇ ਹਨ, ਕਿਉਂਕਿ ਸਾਰਾ ਸਾਲ ਜਿਹੜਾ ਹੈ ਪਾਣੀ ਇਸ ਸਤਲੁਜ ਦਰਿਆ ਦੇ ਵਿੱਚ ਨਾ ਮਾਤਰ ਹੀ ਹੁੰਦਾ ਹੈ ਅਤੇ ਬਰਸਾਤਾਂ ਦੇ ਦਿਨਾਂ ਦੇ ਵਿੱਚ ਹੀ ਇਹ ਪਾਣੀ ਜਿਹੜਾ ਸਵਾ ਨਦੀ ਦਾ ਚਾਹੇ ਭਾਖੜਾ ਡੈਮ ਵੱਲੋਂ ਜਿਹੜਾ ਪਾਣੀ ਛੱਡਿਆ ਜਾਂਦਾ ਹੈ, ਉਸ ਦੇ ਕਾਰਨ ਹੀ ਇਹ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਜਲ ਸਤਰ ਜਿਹੜਾ ਵੱਧਦਾ ਹੈ ਅਤੇ ਉਹ ਪਾਣੀ ਵਧਣ ਦੇ ਨਾਲ ਜਿਹੜਾ ਹੈ ਵਿੱਚ ਘਾਹ ਫੂਸ ਜੰਮਿਆ ਹੁੰਦਾ ਹੈ, ਉਹ ਲਗਾਤਾਰ ਜਿਹੜਾ ਹੁਣ ਇਸ ਪਾਣੀ ਦੇ ਉੱਤੇ ਦੂਸਰੇ ਪਾਸੇ ਦੇਖ ਸਕਦੇ ਹੋ, ਘਾਹ ਫੂਸ ਦੇ ਢੇਰਾਂ ਦੇ ਢੇਰ ਅਗਲੇ ਪਾਸੇ ਨੂੰ ਰੁੜੇ ਆ ਰਹੇ ਹਨ ਅਤੇ ਹੁਣੇ ਹੁਣ ਜਿਹੜਾ ਕੁਝ ਨੌਜਵਾਨ ਵੀ ਇਸ ਪਾਸੇ ਤੋਂ ਜਿਹੜੇ ਦੂਸਰੇ ਪਾਸੇ ਨੂੰ ਗਏ ਸੀ ਅਤੇ ਉਹ ਆਪਣੀਆਂ ਮੱਝਾਂ ਬਾਰੇ ਪੁੱਛ ਰਹੇ ਸਨ, ਕਿਉਂਕਿ ਉਹਨਾਂ ਦੀਆਂ ਮੱਝਾਂ ਸਤਲੁਜ ਦਰਿਆ ਦੇ ਕਿਨਾਰੇ ਚੁਗ ਰਹੀਆਂ ਸਨ ਅਤੇ ਅਚਾਨਕ ਹੀ ਜਿਹੜੀਆਂ ਮੱਝਾਂ ਉਹਨਾਂ ਗੁੰਮ ਹੋ ਗਈਆਂ ਹਨ ਅਤੇ ਹੁਣ ਉਹਨਾਂ ਵੱਲੋਂ ਜਿਹੜੀ ਹੈ ਆਪਣੀਆਂ ਮੱਝਾਂ ਦੀ ਭਾਲ ਕੀਤੀ ਜਾ ਰਹੀ ਹੈ ਅਤੇ ਉਹ ਲਗਾਤਾਰ ਆਪਣੀਆਂ ਮੱਝਾਂ ਨੂੰ ਜਿਹੜੇ ਹੈ ਲੱਭ ਰਹੇ ਹਨ ਅਤੇ ਉਹਨਾਂ ਨੂੰ ਡਰ ਵੀ ਹੈ ਕਿਤੇ ਜਿਹੜਾ ਹੈ ਸਵਾਂ ਨਦੀ ਦੇ ਜਾਂ ਸਤਲੁਜ ਨਦੀ ਦੇ ਜਿਹੜਾ ਹੈ ਪਾਣੀ ਦੇ ਵਿੱਚ ਨਾ ਅੱਗੇ ਨੂੰ ਵਹਿ ਗਈਆਂ ਹੋਵੇ। ਸੋ ਜਿਵੇਂ ਜ਼ਿਲ੍ਹਾ ਪ੍ਰਸ਼ਾਸਨ, ਸ਼੍ਰੀ ਅਨੰਦਪੁਰ ਸਾਹਿਬ ਪ੍ਰਸ਼ਾਸਨ ਅਤੇ ਨੰਗਲ ਪ੍ਰਸ਼ਾਸਨ ਵੱਲੋਂ ਵੀ ਜਿਹੜਾ ਹੈ ਲਗਾਤਾਰ ਸੋਸ਼ਲ ਮੀਡੀਆ ਦੇ ਰਾਹੀਂ ਸੂਚਿਤ ਕੀਤਾ ਜਾ ਰਿਹਾ ਹੈ ਕਿ ਸਵਾਂ ਨਦੀ ਦਾ ਜਿਹੜਾ ਪਾਣੀ ਲਗਾਤਾਰ ਸਤਲੁਜ ਦਰਿਆ ਦੇ ਵਿੱਚ ਤੇਜ਼ੀ ਨਾਲ ਜਿਹੜਾ ਹੈ ਵੱਧ ਰਿਹਾ ਹੈ। ਉਸ ਦੇ ਕਾਰਨ ਉਹਨਾਂ ਨੇ ਜਿਹੜਾ ਹੈ ਲੋਕਾਂ ਨੂੰ ਐਡਵਾਈਜ਼ਰੀ ਵੀ ਜਾਰੀ ਕੀਤੀ ਹੈ ਕਿ ਇਹ ਸਮੇਂ ਦੌਰਾਨ ਜਿਹੜਾ ਹੈ ਸਤਲੁਜ ਦਰਿਆ ਦੇ ਕਿਨਾਰੇ ਜਾਂ ਖੱਡਾਂ ਦੇ ਜਿਹੜਾ ਹੈ ਜੋ ਬਾਰਿਸ਼ ਤੋਂ ਬਾਅਦ ਭਰੀਆਂ ਹੋਈਆਂ ਆਉਂਦੀਆਂ ਹਨ, ਉਹਨਾਂ ਤੋਂ ਜਿਹੜਾ ਹੈ ਦੂਰ ਰਿਹਾ ਜਾਵੇ, ਕਿਉਂਕਿ ਅਚਾਨਕ ਹੀ ਜਿਹੜਾ ਪਾਣੀ ਵਧਣ ਦੇ ਕਾਰਨ ਕੋਈ ਵੀ ਵੱਡਾ ਨੁਕਸਾਨ ਹੋ ਸਕਦਾ ਹੈ। ਸੋ ਸਾਡੇ ਵੱਲੋਂ ਵੀ ਜਿਹੜਾ ਹੈ ਸਾਰਿਆਂ ਨੂੰ ਅਪੀਲ ਹੈ ਕਿ ਸਤਲੁਜ ਦਰਿਆ ਜਾਂ ਖੱਡਾਂ ਦੇ ਜਿਹੜਾ ਹੈ ਦੂਰ ਰਿਹਾ ਜਾਵੇ ਅਤੇ ਅਸੀਂ ਅਕਸਰ ਹੀ ਦੇਖਦੇ ਹਾਂ ਕਿ ਇਸ ਸਤਲੁਜ ਦਰਿਆ ਦੇ ਕਿਨਾਰੇ ਜਿਹੜਾ ਪ੍ਰਵਾਸੀ ਹੈ ਉਹ ਲਗਾਤਾਰ ਜਿਹੜਾ ਹੈ ਇਸ ਵਿੱਚ ਮੱਛੀਆਂ ਜਾਂ ਹੋਰ ਚੀਜ਼ਾਂ ਨੂੰ ਫੜਨ ਦੀ ਕੋਸ਼ਿਸ਼ ਕਰਦੇ ਹਨ ਅਤੇ ਇਸ ਸਮੇਂ ਦੌਰਾਨ ਜਿਹੜਾ ਦੇਖ ਸਕਦੇ ਹੋ ਪਾਣੀ ਵੀ ਬੜੀ ਤੇਜ਼ੀ ਨਾਲ ਜਿਹੜਾ ਹੈ ਸਤਲੁਜ ਦਰਿਆ ਦੇ ਵਿੱਚ ਜਾ ਰਿਹਾ ਹੈ ਅਤੇ ਉਹ ਵੱਡਾ ਨੁਕਸਾਨ ਹੋ ਸਕਦਾ ਹੈ। ਸੋ ਸਾਡੇ ਵੱਲੋਂ ਅਪੀਲ ਹੈ ਜੋ ਪ੍ਰਵਾਸੀ ਹਨ ਜਾਂ ਜਿਹੜੇ ਹੋਰ ਵੀ ਲੋਕ ਹਨ, ਉਹ ਸਤਲੁਜ ਦਰਿਆ ਦੇ ਕਿਨਾਰੇ ਤੋਂ ਦੂਰ ਰਹੇ, ਕਿਉਂਕਿ ਅਚਾਨਕ ਹੀ ਜਿਹੜਾ ਹੈ ਪਾਣੀ ਜਿਸ ਤਰ੍ਹਾਂ ਵੱਧ ਰਿਹਾ ਹੈ, ਵੱਡਾ ਨੁਕਸਾਨ ਹੋ ਸਕਦਾ ਹੈ ਅਤੇ ਜਿਹੜਾ ਕਰੇਟ ਵਾਲ ਜਾਂ ਮਿੱਟੀ ਦੇ ਬੰਨ੍ਹ ਹੈ ਉਹ ਵੀ ਜਿਹੜੇ ਹੈ ਅਚਾਨਕ ਜਿਹੜੇ ਹੈ ਧੱਸ ਸਕਦੇ ਹਨ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ROJANA SHRI ANANDPUR SAHIB channel 'ਤੇ। ਤਸਵੀਰਾਂ ਹਨ ਸਤਲੁਜ ਦਰਿਆ ਨਜ਼ਦੀਕ ਲੋਦੀਪੁਰ ਪਿੰਡ।